ਮੈਂ ਆਵਾਜ਼ ਚੱਕਦਾ ਪ੍ਰਵਾਸੀਆਂ ਲਈ ਅੱਜ, ਲੇਕਿਨ ਪ੍ਰਸ਼ਾਸਨ।
ਪ੍ਰਵਾਸੀਆਂ ਦੇ ਹੱਕ 'ਚ ਖੜਦੇ ਹੋ ਤੁਸੀਂ ਅੱਜ?
ਮੈਂ ਬਿਲਕੁਲ ਸਾਰੀ ਤਾਕਤ ਖੜਦਾ ਵੀਰ।
ਤੁਸੀਂ ਹੱਕ 'ਚ ਖੜਦੇ ਹੋਵੋਗੇ, ਸਹੀ ਮੰਨਦੇ ਹੋਵੋਗੇ ਕਿ ਜੋ ਉੱਥੇ ਇੱਥੇ ਆ ਕੇ ਜ਼ਮੀਨਾਂ ਬਣਾ ਰਹੇ ਆ, ਵੋਟਾਂ ਬਣਾ ਰਹੇ ਆ ਆਪਦੀਆਂ, ਸਾਡੇ ਰੁਜ਼ਗਾਰ ਖੋਹ ਰਹੇ ਆ।
ਕਿ ਪ੍ਰਵਾਸੀ ਵੀ ਸਾਡੇ ਆਪਣੇ।
ਪੰਜਾਬੀ ਵਰਸਸ ਪ੍ਰਵਾਸੀ ਕਰਵਾਏ ਗਏ, ਕਿਉਂਕਿ ਡਾਈਂਗ ਇੰਡਸਟਰੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਉਹਨਾਂ ਨੇ ਕਿਹਾ ਸੀ 1 ਲੱਖ ਬੰਦਾ ਲਿਆ ਕੇ ਖੜਾ ਕਰ ਦਾਂਗੇ, ਅੱਜ ਸਟੇਜ ਲਾਈ ਗਈ।
ਇਹ ਧਰਨੇ ਲਾਣੇ, ਇਹ ਮੋਰਚੇ ਕਰਨੇ, ਉਹ ਪਹਿਲਾਂ ਦੇਖ ਤਾਂ ਲੋ। ਉਹ 11 ਲੋਕ ਜਿਹੜੇ ਮਰੇ ਨਾ, ਉਹਨਾਂ ਵਿੱਚੋਂ ਵੀ ਮੇਰੇ ਖਿਆਲ 8 ਜਾਂ 9 ਪ੍ਰਵਾਸੀ ਸੀਗੇ, ਪ੍ਰਵਾਸੀ ਸੀਗੇ। ਪ੍ਰਵਾਸੀਆਂ ਨੂੰ ਇੱਥੋਂ ਚਲੇ ਜਾਓ ਜਾਂ ਤੁਸੀਂ ਕੰਮ ਨਾ ਕਰੋ ਰੋਟੀ, ਅਸੀਂ ਕਦੀ ਨਹੀਂ ਕਿਹਾ। ਉਹਦੇ ਹਿਮਾਚਲ ਵਾਲੇ ਲਈ ਅਲੱਗ, ਪ੍ਰਵਾਸੀਆਂ ਲਈ ਅਲੱਗ, ਸਾਡੇ ਲਈ ਅਲੱਗ। ਜਿਹੜੇ ਪ੍ਰਵਾਸੀ ਗਰੀਬ ਵਿਚਾਰੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਬਿਲਕੁਲ ਨਾਲ 2 ਕਿਲੋਮੀਟਰ ਦੇ ਏਰੀਏ ਪਾਣੀ ਜ਼ਹਿਰੀਲਾ ਹੋ ਗਿਆ, ਬਿਲਕੁਲ ਨਾਲ ਕਲੋਨੀਆਂ ਕਟਾਤੀਆਂ, ਉਹਨਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਕਿ ਅਸੀਂ ਵੀ ਮੌਤ ਰੂਪੀ ਪਾਣੀ ਜਿਹੜਾ ਜ਼ਮੀਨ ਚੋਂ ਪੀਂਦੇ ਪਏ ਆ, ਉਹ ਵੀ ਕੈਂਸਰ ਹੈ। ਫਿਰ ਕਿਉਂ ਨਹੀਂ ਉਹਨਾਂ ਨੂੰ ਬਚਾਉਂਦੇ?
ਤਾਂ ਕਾਲੇ ਪਾਣੀਆਂ ਦੇ ਮੋਰਚੇ ਦੇ ਵਿੱਚ ਅੱਜ ਇੱਕ ਵੱਖਰੀ ਗੱਲ ਇਹ ਦੇਖਣ ਨੂੰ ਮਿਲੀ, ਲਗਾਤਾਰ ਦੋ ਮੋਰਚੇ ਪੰਜਾਬ ਦੇ ਅੰਦਰ ਹੋਏ। ਇੱਕ ਪ੍ਰਵਾਸੀਆਂ ਨੂੰ ਲੈ ਕੇ ਮੋਰਚਾ ਲੱਗਿਆ ਸੀ ਮੁਹਾਲੀ 'ਚ, ਉੱਥੇ ਵੀ ਜਿਹੜਾ ਇੱਕ ਸਾਂਝੀਵਾਲਤਾ ਦਾ ਸੰਦੇਸ਼ ਮਿਲਿਆ, ਤਾਂ ਅੱਜ ਇੱਥੇ ਵੀ ਸਾਂਝੀਵਾਲਤਾ ਸੰਦੇਸ਼ ਮਿਲਿਆ। ਹਿੰਦੂ ਭਰਾ ਵੀ ਪਹੁੰਚੇ ਨੇ, ਗੱਲਬਾਤ ਕਰਦੇ ਆ। ਆਮ ਤੌਰ ਦੇ ਉੱਤੇ ਜੇਕਰ ਦੇਖਿਆ ਜਾਵੇ, ਨੈਰੇਟਿਵ ਇਹ ਸਿਰਜਿਆ ਜਾਂਦਾ ਸਿੱਖ ਵਰਸਸ ਹਿੰਦੂ ਜਾਂ ਧਰਮਾਂ ਨੂੰ ਲੈ ਕੇ ਲੜਾਇਆ ਜਾਂਦਾ ਗਾ, ਹਨਾ? ਪਰ ਤੁਸੀਂ ਅੱਜ ਸਮਰਥਨ ਦੇਣ ਵਾਸਤੇ ਪਹੁੰਚੇ ਹੋ, ਇੱਕ ਸਾਂਝੀਵਾਲਤਾ ਦਾ ਸੰਦੇਸ਼ ਅੱਜ ਇਸ ਮੋਰਚੇ ਦੇ ਵਿੱਚੋਂ ਗਿਆ ਗਾ, ਤਾਂ ਬਹੁਤ ਵਧੀਆ ਲੱਗਿਆ। ਇਹ ਤੁਹਾਡੇ ਮਨ ਦੇ ਅੰਦਰ ਖਿਆਲ ਕਿਵੇਂ ਆਇਆ ਕਿ ਯਾਰ ਅਸੀਂ ਵੀ ਜਾ ਕੇ ਉੱਥੇ ਸਾਥ ਦੇਈਏ?
ਦੋਸਤ, ਬਚਪਨ ਤੋਂ ਜਿਸ ਸਕੂਲ 'ਚ ਮੈਂ ਪੜ੍ਹਿਆ ਸੀ ਨਾ, ਮੈਨੂੰ ਤਾਂ ਉਸ ਸਕੂਲ 'ਚ ਇੱਕੋ ਗੱਲ ਸਿਖਾਈ ਗਈ ਸੀ ਕਿ ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਬੈਰ ਰੱਖਣਾ, ਹਿੰਦੀ ਹਮ ਵਤਨ ਹੈ ਹਿੰਦੁਸਤਾਨ ਹਮਾਰਾ। ਸਾਡਾ ਮੁਲਕ ਇੱਕ ਹੈ ਦੋਸਤ, ਸਾਡਾ ਮੁਲਕ ਹੈ, ਸਾਨੂੰ ਗਰਵ ਹੈ ਅਸੀਂ ਸਾਰੇ ਹਿੰਦੁਸਤਾਨੀ ਆ, ਔਰ ਸਾਨੂੰ ਉਸ ਤੋਂ ਜ਼ਿਆਦਾ ਗਰਵ ਹੈ ਕਿ ਅਸੀਂ ਪੰਜਾਬੀ ਆ, ਅਸੀਂ ਪੰਜਾਬ ਦੇ ਰਹਿਣ ਵਾਲੇ ਆ। ਦੇਖੋ, ਮੈਨੂੰ ਲੁਧਿਆਣੇ ਵਾਲਿਆਂ ਨੇ ਜਦੋਂ ਮੈਂ ਪੇਸ਼ੇ ਤੋਂ ਇੱਕ ਬਿਜ਼ਨਸਮੈਨ ਆ, ਪੈਸ਼ਨ ਤੋਂ, ਮੈਂ ਜਜ਼ਬੇ ਤੋਂ ਮੈਂ ਇੱਕ ਸਮਾਜ ਸੇਵਕ, ਆਰਟੀਆਈ ਐਕਟਿਵਿਸਟ ਹਾਂ। ਜਦੋਂ ਮੈਂ ਇਹ ਚੀਜ਼ਾਂ ਚੱਕਣੀਆਂ ਸ਼ੁਰੂ ਕੀਤੀਆਂ, ਪੰਜਾਬ ਦੇ ਹਾਲਾਤ ਦੇਖੇ, ਤਾਂ ਮੇਰੇ ਅੱਗੇ ਦੋ ਚੀਜ਼ਾਂ ਸੀਗੀਆਂ: ਜਾਂ ਤਾਂ ਮੈਂ ਕਿਸੇ ਲੀਡਰਾਂ ਦੇ ਨਾਲ ਛਿੱਟੇ ਮਾਰ ਲਾਂ, ਠੀਕ ਹੈ, ਤੇ ਜਾਂ ਮੈਂ ਆਪਣੇ ਦਮ ਤੇ ਆਵਾਜ਼ ਚੱਕਾਂ। ਛਿੱਟੇ ਮੈਨੂੰ ਮਾਰਨੇ ਆਉਂਦੇ ਨਹੀਂ ਸੀਗੇ, ਸੋ ਆਪਣੇ ਦਮ ਤੇ ਮੈਂ ਆਵਾਜ਼ ਚੱਕਾਂ ਤਾਂ ਮੈਂ ਕੌਣ ਆ ਦੋਸਤ? ਸਾਡੇ ਦੇਸ਼ ਦੀ ਬਦਕਿਸਮਤੀ ਇਹ ਹੈ, ਇੱਥੇ ਜਾਂ ਨੇਤਾਵਾਂ ਦੀ ਸੁਣਨਾ ਚਾਹੁੰਦੇ ਜਾਂ ਅਭਿਨੇਤਾਵਾਂ ਦੀ। ਨਾ ਮੈਂ ਨੇਤਾ, ਨਾ ਮੈਂ ਅਭਿਨੇਤਾ। ਤਾਂ ਮੈਂ ਕਪਿਲ ਸ਼ਰਮਾ ਦੇ ਸ਼ੋਅ 'ਚ ਜਿਹੜਾ ਬੱਚਾ ਯਾਦਵ ਆਂਦਾ ਸੀ ਬੋਦੀ ਲਾ ਕੇ, ਧੋਤੀ ਪਾ ਕੇ, ਮੈਂ ਸੇਮ ਉਹ ਰੂਪ ਲੈ ਕੇ ਮੈਂ ਪੰਜਾਬ ਦੀ ਸੜਕਾਂ ਤੇ ਉਤਰਿਆ, ਕਈ ਪੁਲਾਂ ਦਾ ਹੱਲ ਕਰਾਇਆ, ਕਈ ਮਸਲਿਆਂ ਦਾ ਹੱਲ ਕਰਾਇਆ। ਔਰ ਜੇ ਅੱਜ ਪਾਣੀ ਦੀ ਗੱਲ ਆ ਗਈ, ਉਹ ਪਾਣੀ ਤੋਂ ਵੱਡਾ ਤਾਂ ਕੋਈ ਮਸਲਾ ਹੀ ਨਹੀਂ ਹੈਗਾ, ਕਿਉਂਕਿ ਪਾਣੀ ਦਾ ਅਲਟਰਨੇਟਿਵ ਹੀ ਨਹੀਂ ਹੈਗਾ। ਪਾਣੀ, ਮੈਨੂੰ ਦੱਸੋ ਕਿ ਪਾਣੀ ਦੇ ਕੋਲ ਜਦੋਂ ਅਸੀਂ ਜਾਂਦੇ ਆ, ਉਹ ਪਾਣੀ ਕਹਿੰਦਾ ਵਾ ਕਿ ਤੂੰ ਹਿੰਦੂ ਹੈ ਤੂੰ ਨਹੀਂ ਪੀਏਗਾ, ਜਾਂ ਤੂੰ ਸਿੱਖ ਹੈ ਤੂੰ ਨਹੀਂ ਪੀਏਗਾ?
ਪਾਣੀ ਤਾਂ ਉਸ ਪਰਮਾਤਮਾ ਦੀ ਦੇਣ ਆ, ਪਾਣੀ ਸਭ ਨੇ ਪੀਣਾ ਦੋਸਤ, ਪਾਣੀ ਸਭ ਨੇ ਪੀਣਾ। ਮੇਰੀ ਗੱਲ ਦਾ ਜਵਾਬ ਦਿਓ, ਜੇ ਅੱਜ ਸਾਡੇ 8 ਜ਼ਿਲ੍ਹਿਆਂ ਦੇ ਵਿੱਚ ਇਹ ਕੈਂਸਰ ਰੂਪੀ ਜਿਹੜੀ ਬਿਮਾਰੀਆਂ, ਕਾਲਾ ਪੀਲੀਆ, ਇਹ ਉਹ, ਅੱਜ ਬੱਚੇ ਅਪਾਹਿਜ, ਲੂਲੇ ਲੰਗੜੇ, ਮੂੰਹ ਦੇ ਕੈਂਸਰ ਬੱਚਿਆਂ ਨੂੰ ਹੋ ਰਹੇ ਹੈ। ਮੈਂ ਇਹੀ ਜਾਣਨਾ ਚਾਹੁੰਦਾ ਸਾਡੇ ਸ਼ਹਿਰ ਵਾਲਿਆਂ ਨੂੰ, ਲੋਕਾਂ ਨੂੰ, ਹੋਰਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਸਾਡਾ ਕਿਸੇ ਆਪਣੇ ਐਕਸੀਡੈਂਟ ਹੁੰਦਾ ਨਾ, ਤੇ ਜੇ ਉਹਨੂੰ ਹਸਪਤਾਲ ਨਹੀਂ ਕੋਈ ਲੈ ਕੇ ਜਾਂਦਾ, ਤਾਂ ਅਸੀਂ ਕਹਿੰਦੇ ਹਾਂ ਕਿਸੇ ਨੇ ਮਦਦ ਨਹੀਂ, ਕੋਈ ਆ ਕੇ ਨਹੀਂ ਆਇਆ। ਸੋ ਸਾਨੂੰ ਵੀ ਆ ਨਾਲ ਤੁਰਨਾ ਚਾਹੀਦਾ, ਸਾਨੂੰ ਵੀ ਅੱਗੇ ਲੱਗਣਾ ਚਾਹੀਦਾ। ਇਹ ਧਰਨੇ ਲਾਣੇ, ਇਹ ਮੋਰਚੇ ਕਰਨੇ, ਉਹ ਪਹਿਲਾਂ ਦੇਖ ਤਾਂ ਲਓ। ਮੈਂ ਤੁਹਾਨੂੰ ਹਰ ਧਰਨੇ ਮੋਰਚੇ ਤੇ ਨਹੀਂ ਕਹਿੰਦਾ, ਪਰ ਇਹ ਧਰਨਾ ਮੋਰਚੇ ਦਾ ਪਾਣੀ ਲਈ ਸੀ, ਪੰਜਾਬ ਦੇ ਪਾਣੀ ਲਈ, ਜਦੋਂ ਤੁਸੀਂ ਵੀ ਸਾਰੇ ਰਹਿੰਦੇ ਹੋ, ਸ਼ਹਿਰ ਵਾਲਾ ਕੀ, ਪਿੰਡ ਵਾਲਾ ਕੀ, ਬਿਜ਼ਨਸਮੈਨ ਕੀ, ਨੌਕਰੀ ਪੇਸ਼ੇ ਵਾਲਾ ਕੀ। ਸੋ ਆਪਾਂ ਸਾਰਿਆਂ ਨੂੰ ਇਕਜੁੱਟ ਹੋ ਕੇ ਇਹ ਪਾਣੀ ਦੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਕਿਉਂਕਿ ਮੈਂ ਫੇਰ ਕਹਾਂਗਾ ਕਿ ਦੋਸਤ, ਜੇ ਪਾਣੀ ਸਾਡਾ ਖਤਮ ਹੋ ਗਿਆ ਨਾ, ਤਾਂ ਕੁਝ ਨਹੀਂ ਬਚਣਾ ਪੰਜਾਬ ਦੇ ਵਿੱਚ, ਪੰਜਾਬ 'ਚ ਕੁਝ ਨਹੀਂ ਬਚਣਾ, ਸਭ ਖਤਮ ਹੈ, ਸਭ ਖਤਮ ਹੈ।
ਪਾਣੀ ਜਿਹੜਾ ਗੰਦਲਾ ਹੋ ਰਿਹਾ, ਇਹਨੂੰ ਗੰਦਲੇ ਹੋਣ ਪਿੱਛੇ ਤੁਸੀਂ ਕਾਰਨ ਕੀ ਮੰਨਦੇ ਹੋ? ਆਮ ਤੌਰ ਦੇ ਉੱਤੇ ਇਹ ਅੰਦੋਲਨ ਦੇ ਵਿੱਚ ਇਹ ਵੀ ਇੱਕ ਗੱਲ ਨੈਰੇਟਿਵ ਸਿਰਜਿਆ ਗਿਆ ਕਿ ਪੰਜਾਬੀ ਵਰਸਸ ਪ੍ਰਵਾਸੀ ਕਰਵਾਏ ਗਏ, ਕਿਉਂਕਿ ਡਾਈਂਗ ਇੰਡਸਟਰੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਉਹਨਾਂ ਨੇ ਕਿਹਾ ਸੀ 1 ਲੱਖ ਬੰਦਾ ਲਿਆ ਕੇ ਖੜਾ ਕਰ ਦਾਂਗੇ। ਅੱਜ ਸਟੇਜ ਲਾਈ ਗਈ, ਵੱਡੀ ਗਿਣਤੀ 'ਚ ਪ੍ਰਵਾਸੀ ਇਕੱਠੇ ਹੋਏ।
ਅਸੀਂ ਪੰਜਾਬ ਵਾਲਿਆਂ ਨੇ, ਅਸੀਂ ਪੰਜਾਬ ਵਾਲਿਆਂ ਨੇ ਕਦੀ ਵੀ ਪ੍ਰਵਾਸੀਆਂ ਨੂੰ ਇੱਥੋਂ ਚਲੇ ਜਾਓ ਜਾਂ ਤੁਸੀਂ ਕੰਮ ਨਾ ਕਰੋ ਰੋਟੀ, ਅਸੀਂ ਕਦੀ ਨਹੀਂ ਕਿਹਾ, ਅਸੀਂ ਕਦੀ ਨਹੀਂ ਕਿਹਾ। ਇਹ ਗੱਲਾਂ ਉਹਨਾਂ ਨੇ ਕੀਤੀਆਂ ਜਿਨ੍ਹਾਂ ਦੇ ਮਨਾਂ 'ਚ ਚੋਰ ਸੀ, ਜਿਹੜੇ ਗਲਤ ਸੀ। ਇਹ ਗੱਲਾਂ ਉਹਨਾਂ ਨੇ ਕੀਤੀਆਂ ਦੋਸਤ, ਸਾਨੂੰ ਪ੍ਰਵਾਸੀਆਂ ਤੋਂ ਅਲੱਗ ਤੋੜਨ ਤੋਂ ਇਲਾਵਾ ਕਿ ਜੀ ਜਿਹੜੇ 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 ਪੰਜਾਬ ਦੇ ਲੋਕ ਹੈ ਉਹ ਤੁਹਾਡੇ ਹਮਾਇਤੀ ਨਹੀਂ ਹੈਗੇ, ਸਿਰਫ ਅਸੀਂ ਚੰਦ ਜਿਹੜੇ ਫੈਕਟਰੀਆਂ ਵਾਲੇ ਆ, ਅਸੀਂ ਤੁਹਾਡੇ ਪੰਜਾਬ ਦੇ ਹਮਾਇਤੀ ਆ, ਅਸੀਂ ਤੁਹਾਨੂੰ ਨੌਕਰੀਆਂ ਦਿੰਦੇ ਆ, ਅਸੀਂ ਤੁਹਾਡੀ ਰੋਜੀ ਰੋਟੀ ਦਾ ਖਿਆਲ ਰੱਖਦੇ ਆ। ਉਹ ਦੋਸਤ, ਪੰਜਾਬ ਦਾ ਪਾਣੀ ਜਿਹੜਾ ਅਸੀਂ ਪੀਂਦੇ ਪਏ ਆ, ਉਹੀ ਪ੍ਰਵਾਸੀ ਨੂੰ ਪਿਲਾਉਂਦੇ ਪਏ ਆ। ਹੈਂ, ਅੱਜ ਤਾਜਪੁਰ ਰੋਡ ਤੇ ਚਲੇ ਜਾਓ, ਅੱਜ ਤਾਜਪੁਰ ਰੋਡ ਤੇ ਚਲੇ ਜਾਓ, ਚਲੋ ਆ ਜਾਓ। ਜੇ ਇੰਡਸਟਰੀਲਿਸਟ ਕਹਿੰਦੇ ਆ ਨਾ ਇਹ ਇੰਨੇ ਹੀ ਸਕੇ ਆ, ਤਾਂ ਇਹਨਾਂ ਨੂੰ ਮੈਂ ਪੁੱਛਦਾ ਕਿ ਅੱਜ ਤਾਜਪੁਰ ਰੋਡ ਤੇ 30 ਲੱਖ ਮੈਟ੍ਰਿਕ ਟਨ ਕੂੜੇ ਦੇ ਪਹਾੜ ਹੈ, 2 ਕਿਲੋਮੀਟਰ ਦੇ ਏਰੀਆ ਦਾ ਪਾਣੀ ਜ਼ਹਿਰੀਲਾ ਹੋ ਚੁੱਕਿਆ, ਐਨਜੀਟੀ ਨੇ ਕਿਹਾ ਸੀਗਾ 2 ਸਾਲ ਪਹਿਲੇ, ਹੁਣ ਤਾਂ 4 ਕਿਲੋਮੀਟਰ ਦਾ ਹੋ ਗਿਆ। ਫਿਰ ਉਹਦੇ ਨਾਲ ਜਿਹੜੇ ਪ੍ਰਵਾਸੀ ਗਰੀਬ ਵਿਚਾਰੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਬਿਲਕੁਲ ਨਾਲ 2 ਕਿਲੋਮੀਟਰ ਦੇ ਏਰੀਆ ਪਾਣੀ ਜ਼ਹਿਰੀਲਾ ਹੋ ਗਿਆ, ਬਿਲਕੁਲ ਨਾਲ ਕਲੋਨੀਆਂ ਕਢਾਤੀਆਂ ਸਾਡੇ ਪ੍ਰਸ਼ਾਸਨ ਨੇ, ਸਾਡੇ ਕਾਰਪੋਰੇਸ਼ਨ ਨੇ, ਸਾਡੇ ਗਲਾਡਾ ਨੇ, ਉਹਨਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਕਿ ਅਸੀਂ ਵੀ ਮੌਤ ਰੂਪੀ ਪਾਣੀ ਜਿਹੜਾ ਜ਼ਮੀਨ ਚੋਂ ਪੀਂਦੇ ਪਏ ਆ ਉਹ ਵੀ ਕੈਂਸਰ ਹੈ, ਉਹਨਾਂ ਦਾ ਪਤਾ ਹੀ ਨਹੀਂ। ਫਿਰ ਕਿਉਂ ਨਹੀਂ ਉਹਨਾਂ ਨੂੰ ਬਚਾਉਂਦੇ? ਜੇ ਇਸ ਗੱਲ ਤੇ ਆਓ, ਦੇਖੋ ਮੈਂ ਫੇਰ ਕਹਾਂਗਾ ਕਿ ਪ੍ਰਵਾਸੀ ਵੀ ਸਾਡੇ ਆਪਣੇ, ਠੀਕ, ਅਸੀਂ ਪੰਜਾਬੀ ਲੋਕ ਨਾ ਬੜੇ ਦਿਲ ਦੇ ਭੋਲੇ ਆ, ਅਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ, ਹਮੇ ਆਪਸ ਵਿੱਚ ਭਾਈ, ਅਸੀਂ ਇਹੀ ਗੱਲ ਕਰਦੇ ਆ। ਲੇਕਿਨ ਜਦੋਂ ਸਾਡੇ ਪੰਜਾਬ ਦੇ ਪਾਣੀ ਦੀ ਗੱਲ ਆ ਜੂਗੀ ਨਾ ਬਾਈ, ਪੰਜਾਬ ਦੀ ਪਾਣੀ ਦੀ ਗੱਲ ਆ ਜੂਗੀ, ਅਸੀਂ ਉਦੋਂ ਮੁੱਦਾ ਚੱਕਾਂਗੇ, ਸੜਕਾਂ ਤੇ ਆਵਾਂਗੇ, ਅਸੀਂ ਸਭ ਨੂੰ ਨਾਲ ਲੈ ਕੇ ਚੱਲਦੇ ਹਾਂ, ਸਭ ਨੂੰ ਨਾਲ ਲੈ ਕੇ ਚੱਲਾਂਗੇ, ਕਿਉਂਕਿ ਇਹ ਪਾਣੀ ਦਾ ਅਲਟਰਨੇਟਿਵ ਨਹੀਂ ਹੈ ਬਾਈ। ਦੇਖੋ, ਪਾਣੀ ਦੇ ਵਿੱਚ ਇਹ ਵਰਲਡ ਵਾਈਡ ਸਾਬਤ ਹੋ ਗਿਆ ਹੋਇਆ ਕਿ ਡਾਈਂਗਾਂ ਦਾ ਜਿਹੜਾ ਕੈਮੀਕਲ ਹੈਗਾ ਵਾ ਉਹ ਕਦੀ ਵੀ ਖਤਮ ਨਹੀਂ ਹੋ ਸਕਦਾ। ਖੁਦ ਮੈਂ ਐਸਟੀਪੀ ਸੀਟੀਪੀ ਪਲਾਂਟਾਂ 'ਚ ਜਾ ਕੇ ਦੇਖ ਲਿਆ, ਲੁਧਿਆਣੇ ਦੇ ਵਿੱਚ ਜਿਹੜੇ ਸੀਟੀਪੀ ਪਲਾਂਟ ਹੈਗੇ ਆ ਨਾ, ਸੀਟੀਪੀ ਪਲਾਂਟ ਜਿਹੜੇ ਗੌਰਮੈਂਟ ਤੇ ਜਿਹੜੇ ਡਾਈਂਗਾਂ ਵਾਲੇ ਚਲਾਉਂਦੇ ਪਏ ਆ, ਕਹਿੰਦੇ 300 ਕਰੋੜ ਰੁਪਏ ਅਸੀਂ ਲਾਇਆ। ਧਿਆਨ ਨਾਲ ਮੇਰੀ ਗੱਲ ਸੁਣਿਓ ਹੁਣ, ਕਹਿੰਦੇ 300 ਕਰੋੜ ਅਸੀਂ ਲਗਾ ਕੇ ਅਸੀਂ ਸੀਟੀਪੀ ਪਲਾਂਟ ਬਣਾਏ ਆ। ਉਹ ਪਲਾਂਟਾਂ ਦੇ ਵਿੱਚ ਮਹਿਜ ਤਿੰਨਾਂ ਪਲਾਂਟਾਂ 'ਚ, ਤ੍ਰਿਵੇਣੀ, L&T ਤੇ ਇੱਕ ਪਲਾਂਟ ਹੋਰ ਹੈ 25 MLD ਵਾਲਾ। ਉਹ ਤਿੰਨਾਂ ਪਲਾਂਟਾਂ 'ਚ ਕੁੱਲ ਮਿਲਾ ਕੇ ਸਿਰਫ 200 ਡਾਈਂਗਾਂ ਦਾ ਪਾਣੀ ਆਉਂਦਾ। ਮੈਂ ਤੁਹਾਡੇ ਚੈਨਲ ਰਾਹੀਂ ਪੁੱਛਦਾ ਕਿ ਲੁਧਿਆਣੇ 'ਚ ਸਿਰਫ 200 ਡਾਈਂਗਾਂ ਹੋਣਗੀਆਂ, 200 ਬੋਇਲਰ ਹੋਣਗੇ, 200 ਜਿਹੜੀਆਂ ਹੈਗੀਆਂ ਵਾ ਉਹ ਹੋਰ ਜਿਹੜੇ ਲੋਹੇ ਦੀ ਢਲਾਈ ਵਾਲੀਆਂ ਫੈਕਟਰੀਆਂ ਹੈਗੀਆਂ, ਇਲੈਕਟ੍ਰੋਪਲੇਟਿੰਗ ਵਾਲੀਆਂ ਜਾਂ ਵਾਇਰ ਡਰਾਇੰਗ ਵਾਲੀਆਂ? ਮੈਨੂੰ ਦੱਸੋ ਨਾ, ਕਿਉਂ ਲੁਧਿਆਣੇ ਸ਼ਹਿਰ ਦੇ ਪਿੰਡਾਂ ਦੇ ਵਿੱਚ ਜਿੱਥੇ ਸਤਲੁਜ ਨੇੜੇ ਪੈਂਦਾ ਉੱਥੇ ਡਾਈਂਗਾਂ ਲਾਈਆਂ ਗਈਆਂ? ਕਿਉਂ ਲੁਧਿਆਣੇ ਦੇ ਵਿੱਚ ਜਿੱਥੇ ਗੰਦਾ ਨਾਲਾ ਵਹਿੰਦਾ ਪਿਆ ਉੱਥੇ ਡਾਈਂਗਾਂ, ਇਲੈਕਟ੍ਰੋਪਲੇਟਿੰਗ ਯੂਨਿਟ ਲਗਾਏ ਗਏ? ਕਿਉਂ ਲੁਧਿਆਣੇ ਦੇ ਸੀਵਰੇਜਾਂ ਦੇ ਵਿੱਚ ਆ ਗਿਆਸਪੁਰਾ ਕਾਂਡ 'ਚ 11 ਲੋਕ ਮਰ ਗਏ, ਉਹ ਜਿਹੜੀ ਗੈਸ ਬਣੀ ਉਹ ਕਿਹੜੇ ਕੈਮੀਕਲ ਤੋਂ ਬਣੀ? ਕਿਹੜੇ ਕੈਮੀਕਲ ਤੋਂ ਬਣੀ? ਹਾਈਡਰੋਕਲੋਰਿਕ ਐਸਿਡ ਜਾਂ ਸਲਫਰਿਕ ਐਸਿਡ। ਸਲਫਰਿਕ ਐਸਿਡ ਦੀ ਕਾਸਟ ਜੇ 13-14 ਰੁਪਏ ਹੈ ਨਾ, ਤਾਂ ਹਾਈਡਰੋਕਲੋਰਿਕ ਜਿਹੜਾ ਐਸਿਡ ਹੈਗਾ ਵਾ ਉਹ 3 ਰੁਪਏ, 4 ਰੁਪਏ। ਰਾਜਪੁਰੇ ਦੇ ਕੋਲ ਫੈਕਟਰੀਆਂ ਹੈਗੀਆਂ, ਉਹਦਾ ਵੇਸਟ ਹੈ, ਵੇਸਟ ਹੈ। ਉਸ ਰਾਤ ਜੇ ਕਿਤੇ JBR ਨਾਮਕ ਕੰਪਨੀ ਜਿਹੜੀ ਪੋਲਿਊਸ਼ਨ ਕੰਟਰੋਲ ਬੋਰਡ ਦੀ ਲੱਤ ਹੈ, ਜੇ ਇਹ ਇਮਾਨਦਾਰੀ ਨਾਲ ਕੰਮ ਕਰਦੀ ਹੁੰਦੀ ਔਰ ਉਹ ਪਾਣੀ ਜਿਹੜਾ ਹੈਗਾ ਵਾ ਇਹਨਾਂ ਨੇ ਸੀਵਰੇਜ 'ਚ ਫੈਕਟਰੀ ਵਾਲਿਆਂ ਨੂੰ ਕਹਿ ਕੇ ਇਹੀ ਕਹਿੰਦੇ ਆ ਕਿ ਡੋਲ ਦਿਓ, ਕਿਉਂਕਿ ਜੇ 10 ਲੀਟਰ ਪਾਣੀ ਹੈ ਨਾ ਕਿਸੇ ਫੈਕਟਰੀ ਦੇ ਵਿੱਚ ਤੇ 8 ਰੁਪਏ, 10 ਰੁਪਏ ਐਗਜ਼ਾਮਪਲ ਦੇ ਤੌਰ ਤੇ ਰੇਟ ਹੈਗਾ ਵਾ, 8000 10,000 ਬਣਿਆ, ਤੇ ਇਹ ਕਹਿੰਦੇ ਲੈ ਚੱਕ 2000 ਰੁਪਈਆ, ਲੈ ਰਸੀਦ ਦੇ ਦੇ, ਬਾਕੀ ਪਾਣੀ ਪਾ ਦੇ ਸੀਵਰੇਜ 'ਚ। ਉਸ ਰਾਤ ਵੀ ਇਹੀ ਹੋਇਆ, ਸੀਵਰੇਜ 'ਚ ਪਾਣੀ ਉਹ ਕੈਮੀਕਲ ਪਾਇਆ ਗਿਆ। ਜੇ ਕਿਤੇ ਪਾਣੀ ਜ਼ਿਆਦਾ ਪਾ ਦਿੰਦੇ ਤਾਂ ਉਹ ਜਿਹੜੀ ਸਟਰੈਂਥ ਸੀਗੀ ਕੈਮੀਕਲ ਦੀ ਘਟ ਜਾਂਦੀ, ਸ਼ਾਇਦ ਲੋਕ ਨਾ ਮਰਦੇ। ਲੇਕਿਨ ਉਹ ਕੈਮੀਕਲ ਇਹਨਾਂ ਦੀ ਪੋਲ ਖੋਲਤੀ, ਢੱਕਣ ਖੁੱਲਾ ਸੀ ਗਟਰ ਦਾ, ਉਹ ਗੈਸ ਬਣੀ, 11 ਲੋਕ ਮਰ ਗਏ। ਲੇਕਿਨ ਬਣਿਆ ਕੀ, ਮਿਲਿਆ ਕੀ? ਉਹ 11 ਲੋਕ ਸੀ, ਜੀ ਸੀਗੇ, ਉਹ ਵੀ ਕਿਸੇ ਪਰਿਵਾਰ ਦੇ ਬੰਦੇ ਸੀ। ਔਰ ਸਭ ਤੋਂ ਵੱਡੀ ਗੱਲ, ਉਹ 11 ਲੋਕ ਜਿਹੜੇ ਮਰੇ ਨਾ, ਉਹਨਾਂ ਵਿੱਚੋਂ ਵੀ ਮੇਰੇ ਖਿਆਲ 8 ਜਾਂ 9 ਪ੍ਰਵਾਸੀ ਸੀਗੇ, ਪ੍ਰਵਾਸੀ ਸੀਗੇ। ਮੈਂ ਆਵਾਜ਼ ਚੱਕਦਾ ਪ੍ਰਵਾਸੀਆਂ ਲਈ ਅੱਜ, ਲੇਕਿਨ ਪ੍ਰਸ਼ਾਸਨ ਮੈਂ ਬਿਲਕੁਲ ਸਾਰੇ ਹੱਕ 'ਚ ਖੜਦਾ ਵੀਰ।
ਤੁਸੀਂ ਪ੍ਰਵਾਸੀਆਂ ਦੇ ਹੱਕ 'ਚ ਖੜਦੇ ਹੋ ਤੁਸੀਂ ਅੱਜ? ਫਿਰ ਤਾਂ ਤੁਹਾਨੂੰ ਇਹ ਵੀ ਹੱਕ ਹੋ, ਤੁਸੀਂ ਹੱਕ 'ਚ ਖੜਦੇ ਹੋਵੋਗੇ, ਸਹੀ ਮੰਨਦੇ ਹੋਵੋਗੇ ਕਿ ਜੋ ਉੱਥੇ ਇੱਥੇ ਆ ਕੇ ਜ਼ਮੀਨਾਂ ਬਣਾ ਰਹੇ ਆ, ਵੋਟਾਂ ਬਣਾ ਰਹੇ ਆ ਆਪਦੀਆਂ, ਸਾਡੇ ਰੁਜ਼ਗਾਰ ਖੋਹ ਰਹੇ ਆ, ਉਹਨਾਂ ਦੇ ਉੱਤੇ ਬੈਠ ਰਹੇ ਆ।
ਇਹ ਸਰਕਾਰਾਂ ਕਰਾ ਰਹੀਆਂ ਵੀਰ। ਜੇ ਅਸੀਂ ਹਿਮਾਚਲ 'ਚ ਜ਼ਮੀਨ ਨਹੀਂ ਲੈ ਸਕਦੇ, ਇਹ ਰੂਲ ਬਣਿਆ ਹੋਇਆ ਵਾ, ਤੇ ਸਰਕਾਰਾਂ ਉਹ ਵੀ ਤਾਂ ਕਹਿੰਦਾ
ਫਿਰ ਉਹ ਰੂਲ ਪੰਜਾਬ 'ਚ ਬਣਨਾ ਚਾਹੀਦਾ ਰੂਲ ਕਿ ਨਹੀਂ ਬਣਨਾ ਚਾਹੀਦਾ?
ਬਿਲਕੁਲ ਬਣਨਾ ਚਾਹੀਦਾ। ਰੂਲ ਸਭ ਲਈ ਇੱਕ ਹੋਣਾ ਚਾਹੀਦਾ, One nation one country, rule ਇੱਕ ਹੋਣਾ ਚਾਹੀਦਾ ਵਾ। ਜਿਵੇਂ ਕਾਨੂੰਨ ਇੱਕ ਹੈ ਨਾ ਦੇਸ਼ ਦੇ ਵਿੱਚ, ਕਾਨੂੰਨ ਇੱਕ ਹੈ ਨਾ, ਕਹਿੰਦੇ ਨਾ ਮੌਤ ਦੀ ਸਜ਼ਾ ਜਿਹੜੀ ਹੈਗੀ ਹੈ ਉਹ ਦਫਾ ਇੰਨੀ ਹੈ, ਇੱਕੋ ਹੀ ਹੈ ਨਾ ਮੌਤ ਦੀ ਸਜ਼ਾ, ਚਾਰ ਮੌਤ ਦੀ ਸਜ਼ਾ ਤਾਂ ਨਹੀਂ ਹੈਗੀਆਂ, ਇੱਕੋ ਹੀ ਹੈ ਨਾ ਜੀ। ਤਾਂ ਫਿਰ ਜੇ ਕਾਨੂੰਨ ਇੱਕ ਹੈ ਤਾਂ ਫਿਰ ਰੂਲ ਰੈਗੂਲੇਸ਼ਨ ਲਾ ਕਿਉਂ ਨਹੀਂ ਇੱਕ ਹੈਗਾ? ਉਹਦੇ ਹਿਮਾਚਲ ਵਾਲੇ ਲਈ ਅਲੱਗ, ਪ੍ਰਵਾਸੀਆਂ ਲਈ ਅਲੱਗ, ਸਾਡੇ ਲਈ ਅਲੱਗ, ਕਿਉਂ ਬਈ? ਅਸੀਂ ਪੰਜਾਬੀ ਨੇ ਐਸਾ ਕਿਹੜਾ ਗੁਨਾਹ ਕਰ ਲਿਆ? ਅਸੀਂ ਪੰਜਾਬੀ ਕਿਹੜੇ ਏਡੇ ਖਤਰਨਾਕ ਆ ਕਿ ਅਸੀਂ ਕਿਤੇ ਜ਼ਮੀਨਾਂ ਨਹੀਂ? ਦੇਖੋ, ਆਪਾਂ ਮੁੱਦੇ ਦਾ ਇਸ ਟਾਈਮ ਭਟਕੀਏ ਨਾ, ਜ਼ਮੀਨਾਂ ਤੇ ਨਾ ਆਈਏ ਇਸ ਟਾਈਮ। ਗੱਲ ਫੇਰ ਇਹੀ ਗੱਲ ਹੈ, ਗੱਲ ਸਾਡੇ ਪਾਣੀ ਦੀ ਹੈ ਦੋਸਤ, ਗੱਲ ਸਾਡੇ ਪਾਣੀ ਦੀ ਹੈ। ਮੈਂ ਜਦੋਂ ਜਦੋਂ ਮੈਂ ਇਮੋਸ਼ਨਲ ਹੋ ਜਾਂਦਾ ਨਾ, ਤਾਂ ਇਮੋਸ਼ਨਲ ਜਿਹੜੇ ਮੇਰੇ ਹੈਗੇ ਆ ਉਹ ਮੇਰਾ ਜੋਸ਼ ਬਣ ਜਾਂਦਾ ਹੈ। ਸੋ ਮੈਂ ਇਹੀ ਕਹਿਣਾ ਚਾਹਾਂਗਾ ਕਿ ਡਾਈਂਗਾਂ ਵਾਲੇ ਜਿਹੜੇ ਹੈਗੇ ਆ, ਜਦ ਖੁਦ STP ਪਲਾਂਟਾਂ ਵਾਲਿਆਂ ਨੇ ਕਹਿ ਦਿੱਤਾ ਕਿ ਪਾਣੀ ਦੇਖੋ ਜੀ ਕਾਲੇ ਤੋਂ ਚਿੱਟਾ ਅਸੀਂ ਕਰਦੇ ਹਾਂ, ਲੇਕਿਨ ਉਹਦੇ ਮੈਟਲ ਖਤਮ ਨਹੀਂ ਕਰ ਸਕਦੇ, ਠੀਕ ਹੈ। ਪਿੰਡਾਂ ਦੇ ਵਿੱਚ ਜਿਹੜੀਆਂ ਡਾਈਂਗਾਂ ਪਾਣੀ ਪਾ ਰਹੀਆਂ ਜ਼ਮੀਨ ਦੇ ਵਿੱਚ, ਉਹ ਵੀ ਰਿਪੋਰਟਾਂ ਸਾਡੇ ਕੋਲ, ਉਹ ਵੀ ਕਲੀਅਰ ਹੈਗਾ ਵਾ। ਪੋਲਿਊਸ਼ਨ ਕੰਟਰੋਲ ਬੋਰਡ ਨੂੰ ਮੈਂ ਕਹਿੰਦਾ, ਤੁਸੀਂ ਭ੍ਰਸ਼ਟਾਚਾਰ ਕੰਟਰੋਲ ਬੋਰਡ ਲਿਖਦੇ ਹੋ, ਅੱਜ ED ਤੇ ਅੱਜ ਇਨਕਮ ਟੈਕਸ, ਅੱਜ CBI, vigilance, ਇਹਨਾਂ ਦੇ ਇੱਕ ਇੱਕ 15-20 ਸਾਲ ਪੁਰਾਣੇ ਅਫਸਰ ਤੋਂ ਲੈ ਕੇ ਹੁਣ ਤੱਕ ਕਿਸੇ ਜਾਂਚ ਕਰੇ ਨਾ, ਤਾਂ ਕਰੋੜਾਂ ਅਰਬਾਂ ਪਤੀ ਨਿਕਲਣਗੇ। ਤੁਸੀਂ ਸੋਚਣ ਵਾਲੀ ਗੱਲਾਂ ਵੈ ਸਾਰੀਆਂ, ਕਰਨ ਵਾਲੀਆਂ। ਕਿਉਂ ਛੁਰਾ ਖਰਬੂਜੇ ਤੇ ਡਿੱਗੇ ਤੇ ਖਰਬੂਜਾ ਛੁਰੇ ਤੇ ਡਿੱਗੇ? ਕੱਟਦਾ ਖਰਬੂਜਾ ਹੀ ਕਿਉਂ ਆਇਆ, ਮਰਦੀ ਜਨਤਾ ਹੀ ਕਿਉਂ ਆਈ ਹੈ?
ਤੁਸੀਂ ਇਹ ਮੰਨਦੇ ਹੋ ਕਿ ਪੋਲਿਊਸ਼ਨ ਬੋਰਡ ਦੇ ਉੱਤੇ ਜਾਂਚ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਹੈ? ਪੋਲਿਊਸ਼ਨ ਬੋਰਡ ਵੱਡਾ ਜ਼ਿੰਮੇਵਾਰ ਆ।
ਪੋਲਿਊਸ਼ਨ ਕੰਟਰੋਲ ਬੋਰਡ ਖਤਮ ਕਰ ਦੇਣਾ ਚਾਹੀਦਾ ਦੋਸਤ, ਪੋਲਿਊਸ਼ਨ ਕੰਟਰੋਲ ਬੋਰਡ ਖਤਮ ਕਰ ਦੇਣਾ ਚਾਹੀਦਾ। ਉਹ ਹੋਇਆ ਨਾ ਹੋਇਆ ਇੱਕ ਬਰਾਬਰ ਹੈ, ਕਿਉਂਕਿ ਉਹ ਅਸਲ ਦੇ ਵਿੱਚ ਦਲਾਲ ਦਾ ਰੋਲ ਪਲੇ ਕਰਦੇ ਪਏ ਆ ਲੀਡਰਾਂ ਦੇ ਵਿੱਚ ਤੇ ਡਾਈਂਗਾ ਇੰਡਸਟਰੀ ਦੇ ਵਿੱਚ, ਉਹ ਦਲਾਲ ਦਾ ਰੋਲ ਪਲੇ ਕਰਦੇ ਆ।
ਫਿਰ ਹੱਲ ਕੀ ਆ?
ਮੈਂ ਮਜ਼ਾਕ ਨਹੀਂ ਕਰ ਰਿਹਾ। JBR company ਜਿਹੜੀ ਸੀਗੀ, ਪੋਲਿਊਸ਼ਨ ਕੰਟਰੋਲ ਬੋਰਡ ਦੇ ਨਾਲ ਚੱਲਦੀ ਹੈ। ਪੰਜਾਬ ਦੇ ਵਿੱਚੋਂ ਉਹਦਾ ਕੰਮ ਕੀ ਸੀਗਾ ਕਿ ਤੂੰ ਪਾਣੀ ਚੱਕਣਾ ਵਾ ਜ਼ਹਿਰੀਲਾ ਕੈਮੀਕਲ ਵਾਲਾ ਪੂਰੇ ਪੰਜਾਬ ਚੋਂ। ਫੋਰ ਐਨ ਐਗਜ਼ਾਮਪਲ, ਜੇ 2000 ਦੇ ਵਿੱਚ JBR company ਆਈ, ਉਹਨੇ ਉਦੋਂ ਕੰਸੈਂਟ ਲਿੱਤਾ ਹੋਏਗਾ ਕੋਈ 15 ਲੱਖ ਲੀਟਰ ਪਾਣੀ ਦਾ, 5 ਲੱਖ ਲੀਟਰ ਪਾਣੀ ਦਾ, 15 ਲੱਖ ਲੀਟਰ ਪਾਣੀ ਦਾ। ਮੈਂ ਐਗਜ਼ਾਮਪਲ ਕਹਿ ਰਿਹਾ, ਮੈਂ ਪੱਕਾ ਡਾਟਾ ਨਹੀਂ ਦੇ ਰਿਹਾ। ਤੇ 2024 ਹੋ ਗਿਆ, ਹੁਣ ਤੱਕ JBR ਨੇ ਕੋਈ ਪਲਾਂਟ ਹੋਰ ਲਾਇਆ ਵਾ ਜਾਂ ਸਰਕਾਰ ਨੇ ਕਿਸੇ ਹੋਰ ਕੰਪਨੀ ਨੂੰ ਪਾਣੀ ਚੱਕਣ ਦੀ, ਪੰਜਾਬ ਚੋਂ ਇਹ ਮੈਟਲ ਵਾਲਾ ਪਾਣੀ ਚੱਕਣ ਦੀ ਕੰਸੈਂਟ ਦਿੱਤੀ ਹੈ? ਠੀਕ ਹੈ, ਫਿਰ JBR ਕੋਲ ਜਦ ਜਗ੍ਹਾ ਹੀ ਹੈ ਨਹੀਂ, ਅੱਜ 50 ਲੱਖ ਲੀਟਰ, 100 ਲੱਖ ਲੀਟਰ, ਪਤਾ ਨਹੀਂ ਕਿੰਨੇ ਕਰੋੜ ਲੀਟਰ ਪਾਣੀ ਫੈਕਟਰੀਆਂ ਚੋਂ ਕੈਮੀਕਲ ਵਾਲਾ ਨਿਕਲਦਾ, ਫਿਰ ਉਹ ਵੀ ਕੀ ਕਰਨ? ਉਹ ਜੇ ਸੀਵਰੇਜ 'ਚ ਨਾ ਪਾਣ ਤਾਂ ਕਿੱਥੇ ਪਾਣ, ਕਿੱਥੇ ਪਾਣ? ਸੋ ਸਰਕਾਰਾਂ ਆਹ ਜਿਹੜਾ 500 ਕਰੋੜ ਆਇਆ, 600 ਕਰੋੜ ਆਇਆ, ਜੇ ਸਹੀ ਤਰੀਕੇ ਨਾਲ ਉਹ ਪੈਸਾ ਅੱਜ ਲੁਧਿਆਣੇ 'ਚ ਕਿਤੇ ਲੱਗਿਆ ਹੁੰਦਾ ਨਾ, ਲੱਗਿਆ ਹੁੰਦਾ, ਅੱਜ ਲੁਧਿਆਣੇ ਦੀ ਨੁਹਾਰ ਹੀ ਕੁਝ ਹੋਰ ਹੁੰਦੀ। ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ, ਅੱਜ 2.5-3 ਸਾਲ ਹੋ ਗਏ ਇਹ ਸਰਕਾਰ ਨੂੰ, ਠੀਕ? ਮੈਨੂੰ ਇਹ ਗੱਲ ਲੁਧਿਆਣੇ ਦੇ ਆ ਜਾਓ ਪਹਿਲਾਂ ਤਾਂ, ਲੁਧਿਆਣੇ ਦੇ ਜਿੰਨੇ MLA ਹੈ, ਉਹਨਾਂ ਨੇ ਕਿਹੜੇ ਕੰਮ ਕੀਤੇ ਹੈ? ਲੁਧਿਆਣੇ ਦੇ ਜਿੰਨੇ ਵੀ MLA, ਉਹਨਾਂ ਨੇ ਕਿਹੜੇ ਕੰਮ ਕੀਤੇ ਆ ਵੀਰ? ਉਹਨਾਂ ਨੇ ਬਣਾਇਆ ਸੜਕਾਂ, ਨਾਲੀਆਂ, ਗਲੀਆਂ। ਇਹ ਕੰਮ ਤਾਂ ਕੌਂਸਲਰਾਂ ਦੇ ਹੈ। ਔਰ ਕਹਿੰਦੇ ਅਸੀਂ 90% ਕੰਮ ਕਰਤਾ ਹੋਇਆ ਵਾ। ਤੁਸੀਂ 90% ਕੰਮ ਕੌਂਸਲਰ ਦਾ ਕੀਤਾ ਵਾ। ਹੁਣ ਕੌਂਸਲਰ ਦੇ ਇਲੈਕਸ਼ਨ ਕਰਾਉਂਗੇ, 2.5 ਸਾਲ ਕੌਂਸਲਰ ਕੀ ਕਰਨਗੇ? ਕਿਉਂ ਕੌਂਸਲਰਾਂ ਦਾ ਬੋਝ ਸਾਡੇ ਤੇ ਪਾਉਂਦੇ ਪਏ ਹੋ? 17,500 ਰੁਪਏ ਦੇ ਹਿਸਾਬ ਦੇ ਨਾਲ 95 ਕੌਂਸਲਰ, ਕਰੋੜਾਂ ਰੁਪਏ ਦਾ ਬੋਝ। ਸਾਡਾ ਜਿਹੜਾ ਨਗਰ ਨਿਗਮ ਕਾਰਪੋਰੇਸ਼ਨ ਲੁਧਿਆਣਾ ਨਾ, ਸਾਲ ਦਾ 150 ਤੋਂ 200 ਕਰੋੜ ਰੁਪਇਆ ਇਕੱਠਾ ਕਰਦਾ। ਉਹ ਤਨਖਾਹਾਂ ਪਤਾ ਕਿੰਨੀਆਂ ਦਿੰਦਾ ਮਹੀਨੇ ਦੀਆਂ? ਸਾਲ ਦਾ 150 200 ਕਰੋੜ, ਤਨਖਾਹਾਂ ਮਹੀਨੇ ਦੀਆਂ 35 ਤੋਂ 36 ਕਰੋੜ, 375 ਕਰੋੜ ਰੁਪਇਆ ਤਨਖਾਹਾਂ ਤੇ ਲੱਗ ਜਾਂਦਾ। ਜੇ ਸੈਂਟਰ ਸਵੱਛ ਭਾਰਤ ਦੇ ਥਰੂ ਜਾਂ ਹੋਰ ਦੇ ਥਰੂ ਪੈਸਾ ਨਾ ਦੇਵੇ, ਤਨਖਾਹਾਂ ਨਾ ਦੇ ਸਕਣ, ਉੱਤੋਂ ਦੀ ਇਹ ਕੌਂਸਲਰ ਦਾ ਭਾਰ ਹੋਰ ਕਿਉਂ, ਕਾਹਦੇ ਲਈ? ਮੈਂ ਇਹੀ ਤਾਂ ਪੁੱਛਣਾ ਚਾਹੁੰਦਾ। MLA ਦਾ ਕੰਮ ਸੀ ਵਿਧਾਨ ਸਭਾ ਤੋਂ ਕੋਈ ਪ੍ਰੋਜੈਕਟ ਲੈ ਕੇ ਆਣੇ। ਲੁਧਿਆਣੇ ਸ਼ਹਿਰ 'ਚ ਕੋਈ ਪ੍ਰੋਜੈਕਟ ਆਏ? ਪੰਜਾਬ 'ਚ ਆਲੇ ਦੁਆਲੇ ਕਿਤੇ ਕੋਈ ਵੱਡੇ ਪ੍ਰੋਜੈਕਟ ਆਏ? ਜਿਹੜੇ ਵੱਡੇ ਪ੍ਰੋਜੈਕਟ ਹੁੰਦੇ ਆ, ਕੋਈ ਵੱਡੀਆਂ ਅੰਬਾਨੀ ਦੀਆਂ ਫੈਕਟਰੀਆਂ, ਕੋਈ ਕਾਰਾਂ ਦੀਆਂ ਫੈਕਟਰੀਆਂ, ਜਦੋਂ ਲੋਕਾਂ ਨੂੰ ਰੋਜ਼ਗਾਰ ਮਿਲਦਾ, ਲੋਕਾਂ ਨੂੰ ਕੰਮ ਮਿਲਦਾ, ਲੈ ਦੇ ਕੇ ਚਲੋ ਲੁਧਿਆਣੇ ਲਾ ਲਓ ਡਾਈਂਗ, ਚਲੋ ਲੁਧਿਆਣੇ ਲਾ ਲਓ ਡਾਈਂਗ, ਮਰਦੇ ਲੋਕ ਮਰਨ।
ਪਰ ਐਮਐਲਏ ਦਾ ਖੁਦ ਖਿਲਾਫ, ਐਮਐਲਏ ਗੁਰਪ੍ਰੀਤ ਗੋਗੀ ਉਹ ਖੁਦ ਕਿਸ਼ਤੀ ਲੈ ਕੇ ਵੜ ਜਾਂਦੇ ਆ, ਸਫਾਈ ਕਰਨ ਲੱਗ ਜਾਂਦੇ ਆ। ਉਹ ਕਹਿੰਦੇ ਮੇਰੀ ਸੁਣਵਾਈ ਨਹੀਂ ਹੁੰਦੀ, ਪ੍ਰਸ਼ਾਸਨ ਅਫਸਰ ਸੁਣਵਾਈ ਨਹੀਂ ਸੁਣਦੇ, ਨੀਂਹ ਪੱਥਰ ਤੱਕ ਉਹਨਾਂ ਨੇ ਭੰਨ ਦਿੱਤਾ।
ਅੱਜ ਕਿੱਥੇ ਗੁਰਪ੍ਰੀਤ ਗੋਗੀ ਸਾਹਿਬ? ਅੱਜ ਕਿੱਥੇ? ਉਹ ਬਾਈ ਜੀ, ਇਹੋ ਜਿਹੇ ਨੀਂਹ ਪੱਥਰ ਮੈਨੂੰ ਮੈਂ ਰੋਜ਼ ਲਾ ਲੈਣਾ, ਮੈਂ ਰੋਜ਼ ਭੰਨ ਦੇਣਾ। ਦੇਖੋ, ਇਹ ਗੱਲਾਂ ਨਾ ਕਰੀਏ ਆਪਾਂ, ਆਪਾਂ ਪ੍ਰੈਕਟੀਕਲੀ ਗੱਲ ਕਰੀਏ। ਅੱਜ ਕਿੱਥੇ? ਅੱਜ ਲੁਧਿਆਣੇ ਦੇ ਵਿੱਚ ਕਿੱਥੇ ਹੈ ਕੋਈ ਐਮਐਲਏ? ਇੱਥੇ ਪਹੁੰਚਿਆ? ਬੋਲੋ ਨਾ, ਕੋਈ ਐਮਐਲਏ ਪਹੁੰਚਿਆ? ਮੇਰੇ ਮਾਪਿਆਂ ਤੇ ਸਿਖਾਇਆ ਕਿ ਤੇਰੇ ਘਰ ਕੋਈ ਆਵੇ ਤਾਂ welcome ਕਰੀ। ਮੇਰੇ ਪੰਜਾਬ ਦੇ ਮੇਰੇ ਵੀਰ ਅਲੱਗ-ਅਲੱਗ ਸ਼ਹਿਰਾਂ ਚੋਂ, ਕੋਈ ਮੋਗੇ ਤੋਂ, ਕੋਈ ਮੁਕਤਸਰ ਤੋਂ, ਕੋਈ ਮਲੋਟ ਤੋਂ, ਰਾਜਸਥਾਨ ਤੋਂ ਆਇਆ, ਮੈਂ welcome ਕਰਨ ਲਈ ਖੜਾ ਇੱਥੇ। ਉਹ ਕਿਉਂ ਨਹੀਂ ਪਹੁੰਚੇ? ਕਹਿੰਦੇ ਐ, हाथी के दांत दिखाने के कुछ और, ਖਾਣੇ ਕੇ ਕੁਛ ਹੋਰ होते हैं ਮੇਰੇ ਦੋਸਤ। ਸੋ ਮੈਂ ਫੇਰ ਕਹਾਂਗਾ ਕਿ ਜਿਹੜੇ ਤੁਹਾਡੇ ਦੁੱਖ ਤਕਲੀਫ ਦੇ ਵਿੱਚ ਤੁਹਾਡੇ ਨਾਲ ਖੜੇ, ਉਹ ਤੁਹਾਡਾ ਆਪਣਾ।
ਜੀ ਬਿਲਕੁਲ, ਬਹੁਤ ਸ਼ੁਕਰੀਆ। ਤਾਂ ਬਿਲਕੁਲ, ਤਾਂ ਇਹਨਾਂ ਨੇ ਬਹੁਤ ਸਹੀ ਗੱਲ ਕੀਤੀ ਹੈ ਕਿ ਜੇਕਰ ਤੁਹਾਡੇ ਕੋਈ ਦੁੱਖ ਸੁੱਖ ਦੇ ਵਿੱਚ ਆ ਕੇ ਨਹੀਂ ਖੜ ਰਿਹਾ ਤਾਂ ਉਹ ਤੁਹਾਡਾ ਆਪਣਾ ਕਿਵੇਂ ਹੋ ਸਕਦਾ? ਤਾਂ ਸਾਨੂੰ ਇਸ ਦੀ ਪਹਿਚਾਣ ਕਰਨੀ ਪਵੇਗੀ। ਕੈਮਰਾਮੈਨ ਹਰਪ੍ਰੀਤ ਸਿੰਘ ਦੇ ਨਾਲ ਮੈਂ ਰਾਜੂ ਸਿੰਘ ਭੁੱਲਰ, SMTV Ludhiana.